ਠੀਕ ਹੈ, ਸੰਜੇ, ਦੁਰਗੇਸ਼, ਮੈਂ, ਘੁੱਗੀ, ਅਰਵਿੰਦ ਜੀ, ਹੋਰ ਬੋਲੋ।
ਠੀਕ ਹੈ। ਫਿਰ ਮਾਨ ਸਾਹਿਬ, ਤੁਸੀਂ ਇੰਨੇ ਬੰਦੇ ਸਾਡੇ ਨਾਲ ਆ ਤੇ ਤੁਸੀਂ ਟਿਕਟ ਫੇਰ ਨਹੀਂ ਦਵਾ ਸਕੇ ਸਾਨੂੰ, ਇਹ ਵੀ ਗੱਲ ਵੇਖ ਸੋਚਣ ਵਾਲੀ।
ਤੂੰ ਗੱਲ ਤਾਂ ਸੁਣੋ ਯਾਰ, ਗੱਲ ਤਾਂ ਸੁਣੋ। ਪਤਾ ਕੀ ਹੈ ਗੱਲ, ਪਤਾ ਮੇਰੀ ਗੱਲ ਸੁਣ ਇੱਕ ਮਿੰਟ, ਕਈ ਵਾਰੀ ਮਜਬੂਰ ਹੈ ਬਾਈ, ਪਤਾ ਕੀ ਹੈ, ਬਲੈਕਮੇਲ ਕਰਦੇ ਆ, ਕਹਿੰਦਾ ਕਹਿੰਦਾ ਉਹ ਪਾਰਟੀ ਵੋਟ ਨਹੀਂ ਕਰ ਸਕਦੀ, ਪਰ ਜਿਹੜੀ ਤੂੰ ਕਹਿੰਦਾ ਨਾ, ਉਹ ਧਮਕੀ ਦਿੰਦਾ ਹੈ।
ਹਾਂਜੀ,
ਕਹਿੰਦਾ ਮੈਂ ਬ- ਆਪਣਾ ਪ੍ਰੈਸ ਕਾਨਫਰੰਸ ਕਰਕੇ ਕਹੂੰਗਾ ਅਰਵਿੰਦ ਕੇਜਰੀਵਾਲ ਵਾਕਈ ਸਿੱਖਾਂ ਦੇ ਖਿਲਾਫ ਹੈ। ਕੀ ਕਰ ਲਾਂਗੇ ਫਿਰ ਆਪਾਂ?
ਕਰ ਲਓਗੇ ਮਾਨ ਜੀ। ਹੁਣ ਕੈਨੇਡਾ ਦੇ ਸਿੱਖਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਬਾਘਾ ਹਿੱਲ ਗਿਆ ਤਾਂ ਪੰਜਾਬ ਦੇ ਮਤਲਬ ਮਾਲਵੇ ਸਾਰਿਆਂ ਨੂੰ ਪਤਾ ਲੱਗ ਗਿਆ।
ਉਹ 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 ਥੋੜਾ ਜਿਹਾ ਥੋੜਾ ਜਿਹਾ ਹੋ ਤਾਂ ਲੈਣ ਤੇ ਹੁਣ ਹੁਣ ਪਹਿਲਾਂ ਨਹੀਂ ਪੋਜੀਸ਼ਨ ਨਹੀਂ ਰਹੀ ਉਹਦੀ ਉਹਦੀ ਪਾਰਟੀ ਦੇ। ਹੁਣ ਹੁਣ ਇਹ ਕੇਜਰੀਵਾਲ ਕਹਿੰਦਾ ਕੋਈ ਗੱਲ ਨਹੀਂ, ਹੁਣ ਹੁਣ ਕਰ ਵੀ ਲਵੇ ਪ੍ਰੈਸ ਕਾਨਫਰੰਸ, ਯਾਰ ਮੈਂ ਪਾਰਟੀ ਕਿਹੜੀ ਬਰਬਾਦ ਹੋਣ ਦਊਂਗਾ।
ਪਤਾ। ਹਾਂਜੀ ਹਾਂਜੀ, ਚਲੋ ਠੀਕ ਹੈ ਜੀ ਮਾਨ ਸਾਹਿਬ, ਤੁਹਾਡੇ ਸਿਰ ਤੇ ਹੀ ਆ ਜੀ।
ਨਾ ਨਾ, ਕਰੋ ਕਰੋ, ਡਟ ਕੇ ਕਰੋ।
ਤੇ ਓ ਓਕੇ ਓਕੇ ਓਕੇ।
ਮੈਨੂੰ ਮੈਨੂੰ ਸੀਐਮ ਸਾਹਿਬ ਨੇ ਕਿਹਾ, ਕਹਿ ਦੋ ਉਹਨਾਂ ਨੂੰ ਮੁੰਡੇ, ਪਰ ਨੈਸ਼ਨਲ ਕਨਵੀਨਰ ਦਾ ਨਾ ਕਰਿਓ ਥੋੜਾ ਜਿਹਾ।
ਨਹੀਂ, ਉਹਦਾ ਨਹੀਂ ਕਰਦੇ, ਬੇਫਿਕਰ ਹੋ ਜੀ ਤੁਸੀਂ। ਤੇ ਜੇ ਨਾ ਹੋਏ ਤਾਂ ਮੇਰੀ ਤੁਸੀਂ ਤੁਹਾਡੇ ਕੋਲੇ ਤਾਂ ਫੋਨ ਤੇ ਗੱਲ ਕਰਾ ਦਿਓ। ਸੁਬਾਹ ਫੋਨ ਲਾਉਣ, ਦੱਸੋ ਕਿੰਨੇ ਵਜੇ ਲਾਵਾਂ ਜੀ ਕੇਜਰੀਵਾਲ ਸਾਹਿਬ ਨੂੰ?
ਮੇਰੇ ਨਾਲ ਜੋ ਮੈਨੂੰ ਤਾਂ ਅਹ, ਕੇਜਰੀਵਾਲ ਸਾਹਿਬ ਨਾਲ ਕੇਜਰੀਵਾਲ ਸਾਹਿਬ ਨਾਲ ਮੇਰੀ ਗੱਲ ਹੋ ਗਈ, ਦੁਰਗੇਸ਼ ਉੱਥੇ ਬੈਠਾ ਸੀਗਾ, ਠੀਕ ਹੈ, ਤੇ ਘੁੱਗੀ ਹੋਣਾ ਨਾਲ ਮੇਰੀ ਪਹਿਲਾਂ।
ਹਾਂਜੀ, ਠੀਕ ਹੈ।